ਕੁਝ ਸਮਾਜ ਦੇ ਸੂਰਮਿਆਂ ਨੇ ਦੁਆਰਾ ਕਹਿੰਦੇ ਹਨ ਅਸਨ ਪ੍ਰੇਮ ਓ ਮਾਹੜਾ ਅਸਨ ਪ੍ਰੇਮ ਓ ਮਾਹੜਾ ਅਸਨ ਉਸੂਲੇ ਨੀਂ ਨਾਇ ਸਤਰੀਆਂ ਦੇ ਅੰਦਰ ਆਪਦੇ ਪਤੀ ਦੀ ਸੇਵਾ ਦਾ ਪ੍ਰੇਮ ਦਾ ਉਸ਼ਾ ਹੈ ਉਸ਼ਾਲਾ ਹੁਨਾ ਹੈ ਕਿਉਂ ਮਿਲਿਆ ਹਰਜਾ ਉਹ ਸੋਚਦੀ ਹੈ ਕਿ ਮੈਂ ਆਪਦੇ ਪਤੀ ਨੂੰ ਕਿਸ ਪ੍ਰਕਾਰ ਜਾ ਕੇ ਮਨਾਵਾਂ ਇਸੇ ਪ੍ਰਕਾਰ ਸਾਬ ਸੰਗੀ ਸਤੀ ਦੀ ਨਿਆਈ ਗੁਰਮੁਖਾਂ ਦੇ ਹਨ ਸੰਤ ਭਗਤੀ ਇਹਦੇ ਹਨ ਉਹ ਇੱਕਦਾਂ ਸਰਸੰਗਤ ਦੀ ਪ੍ਰੇਮ ਦੀ ਗੱਲ ਹੈ ਤਿੱਕਾ ਜੋ ਕੁਦਰਤ ਸੁਭਮ ਸਮਝਣਾ ਤੇ ਜੇ ਪ੍ਰਮੇਸ਼ੂ ਤੂੰ ਹੰਗੁਰ ਹਮ ਬਾਹਰ ਤੂੰ ਗੁਰ ਤਾਹੇ ਜੋ ਮਰ ਸਮਝਾਏ ਦੂਜਾ ਹੈ ਪ੍ਰੇਮ ਪਤੀ ਤੇ ਸਤੀ ਵਾਲਾ ਤੀਜਾ ਹੈ ਪ੍ਰੇਮ ਸਾਹਿਬ ਜੀ ਸੂਲ ਕੋਲ ਤੇ ਸਵਾਮੀ ਵਾਲਾ ਚੌਥਾ ਬੰਗਾਰੇ ਆਇਆ ਤੇ ਸ਼ਾਹ ਵਾਲਾ ਇਸ ਪ੍ਰਕਾਰ ਸਰਸੰਗਤ ਦੀ ਪ੍ਰੇਮ ਦੇ ਤੀਕੇ ਹਨ ਸੋ ਹੋਵੇ ਕਿ ਅਸੂਦੇ ਮਹੀਨੇ ਦਾ ਆਰਾਮ ਸਾਉ ਚਾਰਨ ਕਰਦੇ ਹਨ ਆਸ ਤੋਂ ਪ੍ਰੇਮ ਓ ਮਾਹੜਾ ਅਸੂਦੇ ਮਹੀਨੇ ਤੇ ਜਿਨ੍ਹਾਂ ਦੇ ਮਨ ਚ ਪ੍ਰੇਮ ਦਾ ਓ ਮਾਹੜਾ ਨਾ ਉਸ਼ਾਰਾ ਉੱਠਿਆ ਹੈ ਉਹ ਸ਼ਾਉ ਉੱਠਿਆ ਹੈ ਉਹਦੇ ਆਏ ਕਿ ਜਿਨ੍ਹਾਂ ਦਾ ਪ੍ਰੇਮ ਦੇ ਪ੍ਰਵੇਸ਼ ਹੋਣ ਤੋਂ ਕਿਉਂ ਮਿਲੀ ਹੈ ਹਰ ਜਾਈ ਇਹ ਸੋਈਏ ਕਿ ਹਰੀ ਪਰਮੇਸ਼ਰ ਨਾਲ ਕਿਵੇਂ ਆ ਕੇ ਮਿਲੀਏ ਅਸੂਦਾ ਮਹੀਨਾ ਕਿਹੜਾ ਆਸ ਸਰਵੋਸੇ ਪਰਮੇਸ਼ਰ ਦਾ ਮਾਉਸ ਹੁੰਦਾ ਹੈ ਜੋ ਤਾਂ ਸੋਨਾ ਤੇ ਤਾਂ ਨਾਮ ਐਸਾ ਜਿਹੜੀ ਅਵਸਥਾ ਹੋਣੀ ਹੈ ਜੋ ਬੋਲ ਤਾ ਮਿਰਮੀ ਉਗਰੇ ਦਿਨ ਸੋ ਦਿਨ ਹਰ ਜਾਤ ਕਾ ਨਹੀਂ ਹੋਰ ਐਸੀ ਵਸਤਾ ਜਿਹਨੋ ਤੋ ਆਗੀ ਜੋ ਪੰਛੀ ਹਰ ਮਾਦਕ ਬੋਲਦੇ ਹਨ ਜਾਂ ਹੋਰ ਜੀ ਜੰਤ ਬੋਲਦੇ ਦਿਨ ਮਹਾਰਨ ਕਹ ਹੈ ਕਿ ਚਾਤਕ ਮੋਰ ਬੋਲ ਦਿਨ ਰਾਤੀ ਸੁਣ ਕੰਹਾਰਤੀ ਕੋ ਹੋਰ ਚਾਚੇ ਤੇ ਬੁਧੀ ਹੈ ਅਜੇ ਮੋਰ ਰਾਦ ਨੇ ਬੋਲਦੇ ਬੱਦਲ ਦੀ ਗਰਜ ਸੁਣ ਕੇ ਕਿਵੇਂ ਗੁਰੂ ਸਾਹਿਬ ਬੱਦਲ ਦੀ ਗਰਜ ਸੁਣ ਕੇ ਜਿਨ੍ਹਾਂ ਇੱਕ ਰੂਪੀ ਸਾਲ ਸੰਜੀਵ ਦੰਬੀਹਾ ਬੋਲਦਾ ਹੈ ਤੇ ਮੋਰ ਵੀ ਨਹੀਂ ਆਈ ਮਨ ਜਨਾਂ ਦਾ ਗੁਣਿਆਂ ਨੂੰ ਬੋਲਦਾ ਹੈ ਸਤਿਗੁਰੂ ਬੱਦਲ ਦੀ ਗਰਜ ਨੂੰ ਸੁਣ ਕੇ ਉਹ ਜੋ ਬੋਲਦਾ ਮੇਰੇ ਗਮੀਨ ਪੰਖੇਰੂ ਉਹਨਾਂ ਦੀ ਸ੍ਰਿਸ਼ਟੀ ਐਸੀ ਹੋ ਜਾਂਦੀ ਹੈ ਉਹ ਦਿਨ ਹਰ ਜਾਗਤ ਹੈ ਨਹੀਂ ਹੋਰ ਉਹ bina ਪਰਮੇਸ਼ਰ ਤੇ ਜਾਗਤ ਹੋਰ ਕੁਝ ਸੁਣਦਾ ਨਹੀਂ ਉਹਨਾਂ ਨੂੰ ਉਹ ਪਰਮੇਸ਼ਰ ਦੀ ਆਵਾਜ਼ ਹੀ ਸੁਣਦੇ ਹੈ ਇਸ ਸਰਕਾਰ ਸਾਹਿਬ ਜੀ ਇਹ ਜਿਹੜੀ ਆਵਾਜ਼ ਹੈ ਇਹ ਇੱਕ ਆਵਾਜ਼ ਹੈ ਇਸ ਆਵਾਜ਼ ਤੋਂ ਜਿਹੜੀ ਸ਼ਿਵ ਜੀ ਨੇ ਕਹਿੰਦੇ ਦੌਰੂ ਵਜਾਇਆ ਸੀ ਉਹ ਦੌਰੂ ਵਜਾਉਣ ਤੋਂ ਸ਼ਿਵ ਜੀ ਦੀ ਆਵਾਜ਼ ਤੋਂ ਜਿਹੜੇ ਜੋੜੀ ਸਿੱਖਣ ਵਾਲੇ ਸਨ ਉਹਨਾਂ ਨਾਲ ਸਾਹਿਬ ਜੀ ਜੋੜੀ ਤੇ ਜਿਹਨੀਆਂ ਗਤਾਂ ਸਨ ਉਹ ਸਾਰੀਆਂ ਜੋੜੀ ਦੀਆਂ ਉੱਥੋਂ ਸਿੱਖਣੀਆਂ ਅਤੇ ਜਿਹੜੇ ਵਿਆਹ ਕਰਨ ਦੀ ਭਾਵਨਾ ਲੈ ਕੇ ਬੈਠੇ ਦੌਰੂ ਵੱਜੋ ਤਾਂ ਉਹਨਾਂ 14 ਸੂਤਰ ਬਿਆ ਕਰ ਲਈ ਉਹਨਾਂ ਦੀ ਵਿਕਾਦਕ ਇਹ ਸੂਤਰ ਕਦ ਲੈ ਇਸੇ ਪ੍ਰਕਾਰ ਜਦੋਂ ਸਾਧ ਸੰਗਤ ਜੀ ਇਸੇ ਤਰ੍ਹਾਂ ਬੈਠੇ ਸਾਨੂੰ ਉਹਨਾਂ ਜਿਵੇਂ ਧਾਵਨ ਲੈ ਕੇ ਰਹੀ ਬੈਠੇ ਸੀ ਸ਼੍ਰੀ ਜੀ ਨੇ ਦੌਰੂ ਇੱਕ ਬਿਆਹਾ ਸੀ ਹਵਾਲ ਤੋਂ ਉਸ ਹਵਾਲ ਤੋਂ ਲੋਕਾਂ ਜਿਹਦੀ ਭਾਵਨਾ ਕਰਕੇ ਬੈਠੇ ਸੀ ਉਹ ਤੁਮੀ ਕਦ ਲੈ ਇਸੇ ਪ੍ਰਕਾਰ ਸਾਧ ਸੰਗਤ ਜੀ ਜੋਈ ਜਿਹੜੀ ਉਹ ਬਾਸ਼ਨਾ ਦੀ ਉਹ ਹੈ ਜਾਨੂੰ ਫਲ ਮਿਲਦਾ ਹੈ ਇਹਨੇ ਕੁਆੜੀ ਪੁੱਤਰ ਬੋਲਿਆ ਅੰਮ੍ਰਿਤ ਵੇਲੇ ਤੇ ਤੁੱਤਿਆਵਾਂ ਬੋਲਿਆ ਉਹ ਉਸਦੇ ਬਾਣੀਆਂ ਇੱਕ ਡੱਗੀ ਲਈ ਯਾਰਿਆ ਸੀ ਉਹਨੂੰ ਪੁੱਛਿਆ ਪੁੱਤਰ ਕੀ ਬੋਲਦਾ ਉਹ ਕਹਿੰਦਾ ਲੂਣ ਮਿਰਚਾਂ ਅਦਰਕ ਲੂਣ ਤੇ ਮਿਰਚਾਂ ਤੇ ਅਦਰਕ ਵੇਚਣ ਚੱਲਿਆ ਸੀ ਕਹਿੰਦੇ ਪੁੱਤ ਨੇ ਉਹ ਬੋਲਦਾ ਲੂਣ ਮਿਰਚਾਂ ਅਦਰਕ ਤੇ ਪਹਿਲਵਾਨ ਡੰਡ ਬੈਠਦਾ ਕਹਿੰਦਾ ਉਹਨੂੰ ਪੁੱਛਿਆ ਕੀ ਬੋਲਦਾ ਕਹਿੰਦਾ ਖਾ ਤੇ ਹੋ ਕਰ ਕਸਰਤ ਕਿੰਨੇ ਤੇ ਕੋਟਰ ਬੋਲਦਾ ਹੈ ਤੇ ਫਿਰ ਇੱਕ ਪ੍ਰੋਮੀ ਸੀ ਉਹਨੂੰ ਪੁੱਛਿਆ ਕਹਿੰਦਾ ਇਹ ਕਹਿੰਦਾ ਸੁਭਾਨ ਤੇਰੀ ਕੋ ਵਰਸ ਅਸਤਰੀ ਦੀ ਗੁਰੂ ਕੋਲੋਂ ਗਾਉਂਦਾ ਉਹ ਸੁਣੀ ਆਵਾਜ਼ ਸੀ ਕੁੱਤਿਆਂ ਦੀ ਸਿਰਫ ਉਹਨੇ ਕਿ ਤੁਮਨ ਘੂਰ ਵੱਖੋ ਵੱਖਰੀ ਕਾਲੀ ਇਸੋ ਪ੍ਰਕਾਰ ਸਾਹਬ ਸੰਗੀਤ ਧੁਨੀ ਵਾਲੇ ਆਵਾਜ਼ ਹੈ ਸਾਰੇ ਜਾਨਵਰਾਂ ਦੀ ਜਿਹੜੇ ਗੁਰਮੁਖ ਹਨ ਉਹ ਜਾਣਦੇ ਕਿ ਸਾਰਿਆਂ ਦੇ ਅੰਦਰ ਪਰਮੇਸ਼ਰ ਦੇ ਨਾਮ ਦਾ ਜਾਪ ਹੁੰਦਾ ਹੈ ਉਹਨਾਂ ਨੇ ਉਹ ਧੁਨੀ ਤੋਂ ਪਰਮੇਸ਼ਰ ਦੇ ਨਾਮ ਦਾ ਸਰਵਣ ਕੀਤਾ ਹੈ ਇਹ ਸੁਰਪਾਲ ਕਹਿੰਦੇ ਹਨ ਅਸੋ ਨੂੰ ਅਸੋ ਨੂੰ ਪ੍ਰੇਮ ਉਹ ਮਾਹੜਾ ਆ ਸਰਵੋਤਮ ਜਿਹੜਾ ਸੁਣਨਾ ਹੈ ਨਾ ਪਰਮੇਸ਼ਰ ਦੇ ਨਾਮ ਨੂੰ ਉਸ ਨਾਮ ਦੇ ਸੁਣਨੇ ਕਰਕੇ ਪ੍ਰੇਮ ਕਰਕੇ ਉਹ ਮਾਹੜਾ ਬੜਾ ਪਰਉਪਖਾ ਹੋ ਜਾਂਦਾ ਹੈ ਉਸ ਹਾਲਾਤ ਹਲਤ ਵਿੱਚ ਗੁਰਮੁਖ ਅੰਦਰ ਸਭ ਸੰਗਤੀ ਉਸ ਹੋਏ ਜਿਹੜੇ ਰਵਾਮ ਰੋਮ ਚੰਦੇਰ ਦੇ ਨਹੀਂ ਖੜੇ ਹੋ ਜਾਂਦੇ ਹਨ ਉਹ ਮਾਜ ਹੋ ਜਾਂਦੇ ਹੈ ਅਜੋ ਸਰੀਰ ਨੇ ਚੇਤਾ ਭੁੱਲ ਜਾਂਦਾ ਐਸੀ ਸੁਬ ਉਹ ਜਾਂਦੀ ਐ ਉਹ ਪ੍ਰੇਮ ਦਾ ਉਹ ਸਾਰਾ ਹੁੰਦਾ ਹੈ ਕਿ ਕੈਸੀਆਂ ਬੀਬੀਆਂ ਹੁੰਦੀਆਂ ਹਨ ਜਿਨ੍ਹਾਂ પતિ ਪਰਦੇਸ ਗਿਆ ਹੋਇਆ ਹੋਵੇ ਉਹ ਜਦੋਂ ਸੁਣਦੀਆਂ ਪਰਦੇਸ ਜਾਣਾ ਆਪਣੇ ਪਤੀ ਦਾ ਉਦੋਂ ਉਹਨਾਂ ਦੇ ਹੱਥ ਪੈਰ ਹੀ ਝੂਠੇ ਹੋ ਜਾਂਦੇ ਐ ਤੇ ਉਹਨਾਂ ਨੂੰ ਸਾਰੇ ਵਿਹਾਰ ਭੁੱਲ ਜਾਂਦੇ ਐ ਅਤੇ ਸਿਰ ਉਹ ਵਿਹਾਰ ਤੇ ਲੱਗ ਜਾਂਦੀ ਐ ਜਦੋਂ ਚੇਤਾ ਭੁੱਲ ਜਾਵੇ ਤੇ ਕੈਸੀਆਂ ਹਨ ਉਹ ਸਰੀਰ ਦੇ ਅੰਦਰ ਉਹਨਾਂ ਨੂੰ ਜਿਹੜੀ ਧੀ ਦੇ ਅਜਿਹਾ ਪ੍ਰੇਮ ਦਾ ਪ੍ਰਵਾਹ ਪਾਉਂਦੀਆਂ ਹਨ ਇਹ ਹਰ ਵਕਤ ਉਹਨਾਂ ਦੇ ਸਰੀਰ ਸੁੱਕ ਜਾਂਦੇ ਹਨ ਕਿਉਂਕਿ ਯੋਗ ਦੇ ਸਾਇਕ ਉਹ ਕੋਈ ਉਹਨਾਂ ਨੂੰ ਹੰਨ ਪਾਣੀ ਆਦਕ ਨਹੀਂ ਪਾਉਂਦਾ ਤੀਜੀਆਂ ਐਸੀਆਂ ਹਨ ਜਿਹਨੀਆਂ ਕਦੇ ਵਿਛੋੜਾ ਨਹੀਂ ਸਹਾਰ ਸਕਦੀਆਂ ਇਸ ਪ੍ਰਕਾਰ ਦੀ ਹਾਲਤ ਦਾ ਇੱਕ ਤਾਂ ਪ੍ਰੇਮੀ ਇਹਦੇ ਅਨੁਸਾਰ ਸੰਗੀਤ ਜਦੋਂ ਵਿਰਾਗ ਦੇ ਬਚਨ ਸੁਣਦੇ ਆ ਉਹਦੋਂ ਉਹਨਾਂ ਨੂੰ ਸਾਰਾ ਕੋਤਾ ਭਰ ਜਾਂਦਾ ਪਰ ਫਿਰ ਜਦ ਬਿਹਾਰ ਵਾਲੀ ਬੁੱਧੀ ਹੁੰਦੀ ਹੈ ਸੇਰੋਂ ਨੂੰ ਵਸਤਵ ਜਾਂਦਾ ਹੈ ਇਹ ਕਹੇਗੇ ਹਣ ਉਹ ਸਰੀਰ ਨੂੰ ਆਜੂ ਨੂੰ ਬਰਾਜ ਜਿਸ ਤੋਂ ਕਾ ਦਿੰਦੇ ਹਨ ਕਿ ਪ੍ਰਮੇਸ਼ਰ ਕਦੋਂ ਨੇ ਇਹ ਕੈਸੇ ਜੀਵ ਭਾਵ ਤੋਂ ਇੱਕ ਵਾਰੀ ਮਰ ਕੇ ਮਾਰੇ ਦੀ ਪ੍ਰਾਪਤੀ ਕਰ ਲੈਂਦੇ ਹਨ ਕਿਉਂ ਪ੍ਰੇਮੀ ਆ ਗਈਆਂ ਜਸ਼ਾ ਹੋਣਗੀਆਂ ਤੋਂ ਅਸੁਨ ਪ੍ਰੇਮ ਆਉਣਾ ਹੋੜਾ ਅਸੰਦੇ ਮਹੀਨੇ ਤੇ ਇਹ ਪ੍ਰੇਮ ਦਾ ਸਾਰੇ ਚਾਰ ਫਿਰੇ ਪਰਮੇਸ਼ਰ ਦੇ ਨਾਮ ਦਾ ਜਲ ਸਰਵਨ ਕਰਨਾ ਇਹ ਪ੍ਰੇਮ ਦਾ ਵਾਰਾ ਉਸ਼ਾ ਉੱਠਿਆ ਹੈ ਕਿਉਂ ਮਿਲਿਆ ਹਰ ਜਨ ਹਰ ਜਨ ਨਾਲ ਹਰ ਨੂੰ ਮਿਲਿਏ ਜਾ ਕੇ ਉਹ ਪਰਮੇਸ਼ਰ ਜਿਹੜਾ ਹੈ ਆਇ ਨ ਸਕਾਂ ਤੂੰ ਕੰਤਿਆਰੇ ਤੂੰ ਨਾ ਸਕਾਂ ਕੋਈ ਆਸ ਭਾਗੀ ਨੀਂਦ ਜੇ ਮਰ ਸੋ ਦੇਖਾਂ ਕੋਈ ਜਿਵੇਂ ਸੁਪਨੇ ਵਿੱਚ ਸਾਧ ਸੰਗਤ ਜੀ ਉਹ ਖਾਂ ਦੇ ਤਾਂ ਹੀ ਕ੍ਰਿਸ਼ਨ ਦੇ ਪੋਤਰੇ ਦੇ ਸਾਹ ਅਰੋਧ ਦੇ ਦਰਸ਼ਨ ਹੋਏ ਸਨ ਉਹ ਵੇਖ ਕਰਕੇ ਮਸਤ ਹੋ ਗਈ ਸੀ ਕਿਪੁਰੇ ਖਾਨੋਂ ਸਾਰੇ ਤਿਆਗ ਦੁਨੀਆਂ ਤਸ਼ਵੀਰਾਂ ਸੀ ਖਿੱਚ ਕੇ ਦਿਖਾਈਆਂ ਦਵਾਰਕਾ ਦੇ ਜਦੋਂ ਮੂਰਤ ਦਿਖਾਈ ਉਹ ਵੇਖ ਕੇ ਕਹਿੰਦੇ ਕਿ ਇਹ ਹੈ ਮਿੰਦਨ ਸੁਪਨੇ ਦਿਖਾਈ ਦਿੱਤੀ ਹੈ ਉਸੇ ਪ੍ਰਕਾਰ ਸਾਧ ਸੰਗਤ ਜੀ ਜੀ ਅਸੂ ਜਿਹੜਾ ਹੈ ਉਹ ਜਦੋਂ ਕਿਰਦੀ ਬੱਤੀ ਕਾਗਰ ਹੋ ਜਾਂਦੀ ਹੈ ਕਿਰਦੀ ਬੱਤੀ ਕਾਗਰ ਹੋਣੇ ਕਰਕੇ ਉਹ ਸੁਪਨੇ ਵੀ ਨਹੀਂ ਆਇਆ ਪਰ ਉਹ ਸਥਿਆਤ ਹੋ ਜਾਂਦਾ ਹੈ ਦਰਸ਼ਨ ਹੋ ਜਾਂਦੇ ਹਨ ਔਰ ਜਦੋਂ ਸੰਦੇਸ਼ ਦੀ ਇਤਿਖਾ ਹੋ ਜਾਂਦਾ ਹੈ ਤਾਂ ਮੈਨੂੰ ਪਰਮੇਸ਼ਰ ਪ੍ਰਾਪਤ ਹੋ ਗਿਆ ਪਰ ਜਦੋਂ ਮੈਂ ਫਿਰ ਆਉਂਦੀ ਇਹ ਦੇ ਦਾ ਚੇਤਾ ਆ ਜਾਂਦਾ ਹੈ ਉਦੋਂ ਭੀਜਿਆ ਉਦੋਂ ਰੋਗ ਹੋ ਜਾਂਦਾ ਹੈ ਕਿ ਮੈਂ ਜਲ ਭਰਿਆ ਰੋਏ ਕਿ ਜਨ ਘਰ ਪਰ ਤੇ ਅੱਖਾਂ ਜਰੋਣਾ ਪੈਂਦਾ ਹੈ ਉਰਾਜ ਹੁੰਦਾ ਹੈ ਇਹ ਭਾਈ ਗੁਰਲਾਬ ਸਾਹਿਬ ਨੂੰ ਸੁਪਨੇ ਦੇ ਦਰਸ਼ਨ ਹੋਏ ਸੀ ਕਿ ਉਹ ਪਾਕਸ਼ਾਹਰੋਂ ਕਾਂਸਟਿਟੂਟ ਬਰਾਜਿਆਂ ਨੂੰ ਸੁਪਨੇ ਤੇ ਦਿੱਤੇ ਹੋਏ ਬਾਣੇ ਬਣੇ ਬਿੱਤਰ ਪਾਵਨ ਪਵਿੱਤਰ ਮਿੱਤਰ ਆਲਮੋਰ ਆਏ ਹਨ ਇਸੇ ਪ੍ਰਕਾਰ ਸਮਾਧੀ ਦੀ ਜਿਹੜੇ ਨੈਸ਼ਨ ਹੋਣੇ ਆ ਇਹ ਸੁਭੰਦਰਸ਼ਨ ਹੋਣਗੇ ਇਸੇ ਪ੍ਰਕਾਰ ਸਾਥ ਸੰਗੇ ਜੀ ਇੱਕ ਇਸੇ ਪ੍ਰਕਾਰ ਦਰਸ਼ਨ ਦੂਸਰੇ ਸਾਥ ਸੰਗੇ ਜੀ ਚਿੱਤਰ ਦਰਸ਼ਨਾਂ ਨੂੰ ਫੋਟੋ ਵੇਖ ਕੇ ਕਹਿੰਦਾ ਆ ਜਾਨ ਮੇਰਾ ਹੱਜਾ ਪਿਆਰਾ ਹੈ ਆਹ ਕੌਣ ਤੋਂ ਕਰਵਾ ਹੈ ਇਉਂ ਦੁਨੀਆਂ ਨੂੰ ਤਾਰਦਾ ਹੈ ਤੇ ਚਿੱਤਰ ਦਰਸ਼ਨਾਂ ਨੂੰ ਫੋਟੋ ਵੇਖ ਕੇ ਜਿੱਤਲਾ ਹੁਣਾ ਅਤੇ ਇਸੇ ਪ੍ਰਕਾਰ ਸਾਥ ਸੰਗੇ ਜੀ ਇੱਕ ਸਰਬਨ ਦਰਸ਼ਨਾਂ ਨੇ ਕੋਸਤਾਂ ਦੇ 라ਹੀਂ ਸੁਣ ਕੇ ਆਉਦੇ ਪਿਆਰੇ ਦੇ ਗੁਣ ਉਹ ਕਿਤੇ ਕੁ ਮਹੱਤਿਆ ਦੇ ਗੁਣ ਇਹ ਫਰਮਣ ਦਰਸ਼ਨ ਹਨ ਇੱਕ ਸਾਧ ਸੰਗਜੀ ਸਾਖ ਸ਼ਾਦ ਦਰਸ਼ਨਾਂ ਨੇ ਸਾਖਾਦ ਪ੍ਰਕਾਖੋ ਕੇ ਮਾਰਨ ਦਰਸ਼ਨ ਦੇ ਗਏ ਨੇ ਇਸ ਪ੍ਰਕਾਰ ਸਾਧ ਸੰਗਜੀ ਇਹਨਾਂ ਦਰਸ਼ਨਾਂ ਵਾਸਤੇ ਸੁਭਨ ਦਰਸ਼ਨ ਦਾ ਸਮਾਦੀ ਵਿੱਚ ਹੈ ਅਗਰ ਕਿਤੇ ਦਰਸ਼ਨ ਸਾਧ ਸੰਗਤ ਦੇ ਦਰਸ਼ਨ ਕਰਕੇ ਇਹ ਤਾਂ ਲੱਗਦਾ ਪਤਾ ਕਿ ਮੇਰੇ ਸਤਿਗੁਰੂ ਜੀ ਆਹ ਪੰਜ ਕਾਰ ਰੱਖਦੇ ਸਨ ਅਮਰਧਾਰੀ ਸਨ ਸਿੱਖਾਂ ਨੂੰ ਅਮਰਧ ਤੇ ਆਇਆ ਸੀ ਉਹਨਾਂ ਦੇ ਦਰਸ਼ਨ ਕਰਕੇ ਗੁਰੂ ਸਾਹਿਬ ਦੇ ਜਿਹੜੇ ਕਿਹੜੇ ਦਰਸ਼ਨ ਹੁੰਦੇ ਆ ਖਾਲਸੇ ਵਿੱਚ ਨਵਾਸ ਖਾਲਸੇ ਵਿੱਚ ਅਸੀਂ ਲੱਗਦੇ ਆ ਇਸ ਤਰ੍ਹਾਂ ਦਾ ਜਿਹੜੇ ਦਰਸ਼ਨ ਅਨੁਸਾਰ ਸੰਗਤ ਜੀ ਇਹ ਚਿੱਤਰ ਦਰਸ਼ਨ ਹਨ ਉਹਨਾਂ ਦਾ ਮਾਨਨ ਕਰ ਖਾਲਸਾ ਮੇਰਾ ਰੂਪ ਉਹ ਖਾਸ ਤੇ ਪੰਚਨਵੇਂ ਮੇਰੇ ਵਾਸਾ ਮਹਾਰਾਜ ਦੇ ਸਰੂਪ ਦੇ ਚੇਤੇ ਆਉਂਦਾ ਤੇ ਮਾਰੋ ਨੇ ਇਹ ਜੋ ਸਿੰਘ ਜਾਈ ਹੈ ਆਪ ਦਾ ਬਾਣਾ ਦਿੱਤਾ ਹੈ ਔਲੀ ਰਹਿਤ ਮਖਸ਼ੀ ਇਸੇ ਤਰ੍ਹਾਂ ਨੇ ਇਸ ਪ੍ਰਕਾਰ ਸਾਧ ਸੰਗਤ ਜੀ ਜਦੋਂ ਬਾਣੀ ਦੁਆਰਾ ਸੁਣੀ ਦੇ ਮਾਰਾ ਦੇ ਗੁਣ ਇਹ ਸਰਵਨ ਦਰਸ਼ਨ ਹਣਗੇ ਇਸੇ ਪ੍ਰਕਾਰ ਸਾਧ ਸੰਗਤ ਜੀ ਜਦੋਂ ਗੁਰੂ ਸਾਹਿਬ ਪ੍ਰਗਟ ਹੋ ਜਾਣ ਭਰਮ ਦਾ ਹਨੇਰਾ ਚੱਕ ਕੇ ਅੰਦਰਵਾਰ ਜੋਤ ਪ੍ਰਗਟੇ ਆਵੇ ਇਹ ਸਾਖਾ ਦਰਸ਼ਨਾਂ ਨੇ ਉਹਨਾਂ ਦਰਸ਼ਨਾ ਵਾਸਤੇ ਤੂੰ ਮਿਲਿਏ ਹਰ ਜਾਏ ਉਹ ਹਰੀ ਪਿਆਰੇ ਨੂੰ ਜਾ ਕੇ ਕਿਸ ਪ੍ਰਕਾਰ ਮਿਲਣਾ ਕਰੀਏ ਇਸ ਪ੍ਰਕਾਰ ਚ ਜਿਹੜੀ ਬੜਾ ਪ੍ਰੇਮ ਦਾ ਇਸ਼ਾਰਾ ਉੱਠਦਾ ਹੈ ਉਹ ਕਿਹੜੀ ਜਗ੍ਹਾ ਹੈ ਸੁਣਿਆ ਹਰ ਜਗ੍ਹਾ ਹਰੇਕ ਜਗ੍ਹਾ ਵਿੱਚ ਹੈ ਪਰ ਉਹਨਾਂ ਮਿਲਿਆ ਤ ਨਹੀਂ ਜਾਵੇ ਮਨ ਤਨ ਪਿਆਸ ਦਰਸ਼ਨ ਘਣੀ ਸਾਡੇ ਮਨ ਨੂੰ ਉਸ ਦੇ ਦਰਸ਼ਨਾਂ ਦੀ ਪਿਆਸ ਹੈ ਅਤੇ ਮਨ ਵੀ ਉਸੇ ਨੂੰ ਕਹਿੰਦਾ ਹੈ ਤਨ ਵਿੱਚ ਵੀ ਯਾਸਾ ਦਰਸ਼ਨਾ ਦੀ ਬਹੁਤ ਹੀ ਲੱਗੀ ਹੋਈ ਨਿਰੰਤਰ ਇੱਕ ਆਸ ਕੋਈ ਆਣ ਮਿਲਾਵੇਂ ਮੈਂ ਮਾਇ ਤੂੰ ਸੱਚੀ ਮਹਾਤਮਾ ਜਨੋ ਕੋਈ ਤਤ ਵਿੱਚ ਹੋ ਤੁਸੀਂ ਮਾਤਾ ਜੀ ਨੇ ਗੁਰਜ ਮਾਤਾ ਦੀ ਮਿਆਈ ਹੋਂ ਕੋਈ ਆ ਕੇ ਸਾਨੂੰ ਮਿਲਾਓ ਕਿਰਪਾ ਕਰੋ ਕੋਈ ਆਏ ਮਾਇ ਮਾਇਆ ਰੂਪ ਜੋ ਮਾਇਆ ਅਸਤੀ ਦੀ ਮਾਇ ਪਤੀ ਹੈ ਜੋ ਸਾਰਿਆਂ ਦਾ ਉਹ ਪ੍ਰਭੂਸ਼ਰ ਉਹਦੇ ਭਾਈ ਕੋਈ ਆ ਕੇ ਮਲਾਉਣਾ ਕਰੇ ਸ਼ਾਂਤ ਸਹਾਈ ਪ੍ਰੇਮ ਕੇ ਗਾ ਗੋ ਉਤਮ ਸਖੀਆਂ ਮਹਤਮਾ ਦੱਸਦੇ ਕਿ ਭਾਈ ਵਾਜਦੇ ਨੂੰ ਪ੍ਰੇਮ ਨਾਲ ਮਿਲਦਾ ਹੈ ਫਿਰ ਪ੍ਰੇਮ ਕਿੱਥੋਂ ਨਿਰਦਾ ਹੈ ਹਉ ਤੈਨ ਕਾ ਸ਼ਾਂਤ ਸਹਾਈ ਪ੍ਰੇਮ ਕੇ ਸੰਤ ਮਹਤਮਾ ਭਾਈ ਸਹਿਤਾ ਕਰਨ ਵਾਲੇ ਪ੍ਰੇਮ ਲਾਉਣ ਦੇ ਕਿਉਂਕਿ ਬਿਨਾਂ ਸੰਗਤੋਂ ਪ੍ਰੇਮ ਨਹੀਂ ਸਾਧ ਸੰਗਤ ਬਿਨਾਂ ਭਾਵ ਨਹੀਂ ਰੂਪੇ ਬਾਦਨ ਭਗਤ ਨਹੀਂ ਹੋਏ ਤੇਰੀ ਸਭ ਸੰਗਤ ਤੋਂ ਬਿਨਾਂ ਪ੍ਰੇਮ ਨਹੀਂ ਕਿਸੇ ਨੂੰ ਲੱਗਦਾ ਤੇ ਪ੍ਰੇਮ ਲੱਗੇ ਤਾਂ ਮਨ ਮਾਰਾ ਦੀ ਭਾਗੀਤੀ ਨਹੀਂ ਹੋ ਸਕਦੀ ਇਸ ਕਰਕੇ ਕਹੇ ਲੋਕ ਬੇਨਤੀ ਅਸੂ ਤੈ ਵਰ ਆਖੋ ਰਾਜੇ ਰਾਮ ਮੇਰੀ ਮੈਨੂੰ ਆਪਜੀ ਸੰਗਤ ਦੀ ਬਖਸ਼ੇਤ ਕੀ ਆਰਸ਼ਾ ਜਿਸ ਕਰਕੇ ਆਲਵਾ ਪ੍ਰੇਮ ਪੈਦਾ ਹੋਵੇ ਬਿਨਾਂ ਸੰਗਤ ਤੋਂ ਪਵਨ ਕਿਦ ਦਾ ਫਾਦਕ ਪਰਖ ਹੋਵੇ ਉਹਨੂੰ ਪ੍ਰੇਮ ਨਹੀਂ ਲੱਗਦਾ ਹੈ ਇਸ ਕਰਕੇ ਸਭ ਸੰਗਤ ਹੀ ਸੱਚਾ ਕਰਨ ਵਾਲੀ ਪ੍ਰੇਮ ਦੇ ਜਿਵੇਂ ਕੋਈ ਦਰਸ਼ਾ ਹੈ ਪਾਣੀ ਦੇ ਕਿਨਾਰੇ ਤੇ ਖੜੋਤਾ ਹੈ ਉਹਨੂੰ ਪਾਣੀ ਪਾਉਣ ਦੀ ਲੋੜ ਨਹੀਂ ਹੈ ਪਰ ਉਹਨੂੰ ਬਰਖਾ ਦੀ ਫੇਰ ਵੀ ਲੋੜ ਹੈ ਜੇ ਕਰਕੇ ਬਰਖਾ ਨਾ ਹੋਵੇ ਉਹਦੇ ਯਾਲੇ ਪੈ ਜਾਂਦੇ ਹੈ ਗਰਭ ਪੈ ਜਾਂਦੀ ਹੈ ਅਬੇ ਉਸ ਦ੍ਰਿਸ਼ ਦਾ ਰੰਗ ਨਹੀਂ ਸੋਹਣਾ ਨਿਕਲਦਾ ਜਦੋਂ ਬਰਖਾ ਪਵੇ ਉਹਦੇ ਯਾਲੇ ਵੀ ਧੋਤੇ ਜਾਂਦੇ ਹੈ ਗਰਭ ਵੀ ਧੋਤੀ ਜਾਂਦੀ ਹੈ ਰੰਗ ਵੀ ਸਾਫ਼ ਨਿਕਲ ਜਾਂਦਾ ਇਸ ਤਰ੍ਹਾਂ ਜਿਹੜਾ ਹਰ ਵਕਤ ਕੋਈ ਜਾਪ ਕਰਨ ਵਾਲਾ ਪੁਰਖ ਹੈ ਮੰਤ ਕਰਨ ਵਾਲਾ ਜੁਰਖੋ ਭਾਵੇਂ ਪਾਣੀ ਦੇ ਕਿਨਾਰੇ ਖੜੋਤੇ ਬੇਸਬੂਨੂ ਹੈ ਉਹਨੂੰ ਭਾਵੇਂ ਹੋਰ ਬਦੇਸ਼ ਦੀ ਲੋੜ ਨਹੀਂ ਫੇਰ ਵੀ ਉਹਨੂੰ ਸੰਗਤ ਦੀ ਲੋੜ ਹੈ ਸੰਗਤ ਤੋਂ বিনা ਮਾਣ ਨਹੀਂ ਮਿਲਦਾ ਸਾਧਨਾ ਦਾ ਮਾਣ ਆਦਮੀ ਨੂੰ ਫਰੇਉਂਦਾ ਕਿ ਮੈਂ ਬੜੇ ਸਾਧਨ ਕਰਦਾ ਮੈਂ ਬੜੀ ਕਮਾਈ ਕਰਦਾ ਮੇਰੇ ਵਰਗਾ ਕੌਣ ਹੈ ਇਸ ਕਰਕੇ ਸਾਧ ਸੰਗਤ ਜੀ ਸੰਗਤ ਦੇ ਨਾਲ ਮਲਾਪ ਕੋਈ ਬਰਖਾ ਦੇ ਨਾਲ ਉਹਦੇ ਮਾਣ ਰੂਪੀ ਜਿਆ ਹੈ ਇਹ ਗਰਬ ਰਹਿ ਜਾਂਦੀ ਹੈ ਵੇ ਜੇਰਾ ਮੋਹ ਦੁਨੀਆਂ ਚਾੜਿਆਂ ਨਾਲ ਪਾ ਜਾਣੀ ਤੇਰਾ ਫਲਾਣਾ ਕੋਤਲਾ ਪੋਤਾ ਕੋਲਾ ਪੋਤਾ ਕੋਲਾ ਇਹ ਸਭ ਸੰਗੇ ਜੀ ਮੋਹ ਰੂਤੀ ਜਾਵੇਂ ਵੀ ਝੋਤੇ ਜਾਂਦੇ ਆ ਉਜਲ ਰੰਗ ਪ੍ਰੇਮ ਦਾ ਰੰਗ ਚੜ ਜਾਂਦਾ ਉਹਨਾਂ ਨੂੰ ਇਉਂ ਸੰਤ ਸਹਾਇਤਾ ਕਰਨ ਵਾਲੇ ਆ ਵਾਹ ਜੀ ਜੇ ਪ੍ਰੇਮ ਦਾਉਣ ਵਿੱਚ ਮਹਾਰਾਜੇ ਪਿਆਰੇ ਹੌ ਸੰਤ ਸਾਰੀ ਸੰਗਲ ਜੀ ਨਾ ਸੋਸਿ ਗਰਾਉਣਾ ਨਿਸਰਾ ਹਰ ਨਾਮ ਮਹਾਂ ਮੰਨਣ ਕੀ ਸੰਤ ਪਰ ਹੋਤ ਸਹਾਈ ਤਾਂ ਤੇ ਸੰਤਿਆ ਸੰਖਿਆ ਸੰਤ ਸੁਣਾਈ ਸੰਤ ਵਾਹਿਗੁਰੂ ਦਾ ਨਾਮ ਦੀ ਹੈ ਮਾਰੋ ਦਸਮ ਪਾਤਸ਼ਾਹ ਨੇ ਲਿਖਿਆ 24 ਉਤਾਰਾਂ ਦੀ ਕਹਾਣੀ ਲਿਖਣ ਲੱਗੇ ਆਂ ਕਹਿੰਦੇ ਸੰਤ ਨੂੰ ਸਵੇ ਫਿਰ ਸਹਿਤਾ ਕਰਦਾ ਇਸ ਕਰਕੇ ਵਾਹਿਗੁਰੂ ਦਾ ਨਾਮ ਦੀ ਸੰਤ ਸਵੇ ਸੰਤ ਸਰ ਹੋਉ ਜੇ ਸੰਤ ਸਮਾ ਬਣ ਨਾ ਸੰਤ ਦਾ ਦੁਇਤਾ ਬਣੇ ਤਰਾ ਲਾਜ ਦੁਇਤਾ ਬਣੀ ਕੋਈ ਸਹਿਤਾ ਕੀਤੀ ਇਸ ਪ੍ਰਕਾਰ ਸਾ ਆੰਤ ਇਹਦਾ ਹੰਤਦਾ ਹੋਣਾ ਆਉਨਾ ਉਹ ਸਮੇਂ ਕਿ ਜਿਹੜਾ ਸਹਿਜਾ ਕਰਿਓ ਵਾਹਿਗੁਰੂ ਸੰਤ ਹੈ ਕਿਉਂ ਸਮਝੇ ਰੱਖਣ ਪ੍ਰਮੇਸ਼ਰ ਰਾਮ ਆਉਂਦੀ ਹੈ ਸੰਤ ਸਾਹਿਬ ਸੰਗੇ ਜੀ ਜਿਨ੍ਹਾਂ ਸਾਹਸ ਗਵਾਸ ਨੇ ਜਿਸਰੇ ਹਰਨਾਮਾ ਮਰਮੰਤ ਤੁਮਸੇ ਸਹੀ ਨਾਮਕਾ ਪੂਰਨ ਸੋਈ ਸੰਤ ਉਹਨਾਂ ਨਾਮ ਦੀ ਸੰਤ ਹੈ ਜਿਹੜੇ ਸਾਹਸ ਗਵਾਸ ਜਪਦੇ ਆ ਤੇ ਸੰਤ ਗੁਰਸਿੱਖਾਂ ਦਾ ਨਾਮ ਦੀ ਹੈ ਜੋ ਸਾਹਸ ਗੁਰਾ ਧਿਆਏ ਮੇਰਾ ਹਰ ਹਰ ਸੋ ਗੁਰਸਿੱਖ ਗੁਰੂ ਮਨ ਭਾਵ ਹੈ ਅਦੇ ਇਸੇ ਪ੍ਰਕਾਰ ਸੰਤ ਸਾਧ ਸੰਗੇ ਜੀ ਪੇਖੀਆਂ ਦਾ ਨਾਮ ਵੀ ਹੈ ਜਿਵੇਂ ਮਾਦਮ ਕਹਿਆ ਹੈ ਕਿ ਸੰਤ ਸਮੂਹ ਹਨ ਇੱਕ ਮਤੀ ਕੇ ਅਨੇਕਾਂ ਵਤਾਂ ਦੇ ਪੇਖਾਂ ਦੇ ਸਾਹ ਹਾਂ ਪਰ ਉਹਨਾਂ ਚ ਕੋਈ ਨਾ ਜੋ ਖੁਦ ਪ੍ਰਾਣ ਪਤੀ ਕੇ ਵਾਹਿਗੁਰੂ ਕੋਈ ਨਹੀਂ ਦੇਖੀਦਾ ਸਭ ਆਪਣੀ ਆਪਣੀ ਔਰ ਜਾਂਣਾ ਪੌਰਦਮ ਕਾਹੂ ਨਾ ਪਛਾਨਾ ਸਾਰੇ ਆਪਣੀ ਆਪਣੱਚ ਕੀ ਹੋਈ ਨਹੀਂ ਜਿਹੜੇ ਹੈ ਵਾਹਿਗੁਰੂ ਵੀ ਕਿਸੇ ਨੂੰ ਪਛਾਨ ਨਹੀਂ ਕੀਤੀ ਕਿਉਂ ਪੇਖੀਆਂ ਦਾ ਨਾਮ ਵੀ ਸੰਤ ਹੁੰਦਾ ਹੈ ਪਰ ਇੱਕ ਸੰਤ ਇਹ ਸਾਥ ਗਿਆ ਜਪਣ ਵਾਲੇ ਮਹਾਪੁਰਖ ਉਹ ਸੱਚਾ ਕੰਮ ਵਾਲੀ ਪ੍ਰੇਮ ਲਾਉਣਗੇ ਹੌਕਨ ਸੇ ਲਾਗਾ ਪਾ ਅਸੋਨਾ ਪਿਆਰਿਆਂ ਦੇ ਚਰਨੀ ਲੱਗਣਾ ਕਰੀਏ ਤੁਹਾਨੂੰ ਮਾਰੇ ਦੇ ਪਿਆਰੇ ਮਹਾਪੁਰਖਾਂ ਨੂੰ ਸਿੱਖ ਭਾਈ ਬੁੱਢਾ ਸਾਹਿਬ ਆਦਿ ਜਿਵੇਂ ਹੋਏ ਹਨ ਜਿਨ ਪ੍ਰਭ ਤੇ ਉਹ ਸੁਖ ਪਾਈ ਹੈ ਉਹ ਜੇ ਖੁਸ਼ ਹੋ ਕੇ ਪੁੱਛਣ ਗੁਰਸਿੱਖਾ ਕੀ ਤੇਰੀ ਕਾਮਨਾ ਹੈ ਦਸਤ ਤਾ ਤੁango ਇਹ ਪਰਸ਼ਨ ਕਰੀਏ ਕਿ ਮਹਾਰਾਜ ਜਨਾ ਪ੍ਰਭ ਦੀ ਪ੍ਰਾਪਤੀ ਤੋਂ ਸੋ ਕਿੱਥੋਂ ਪਾਈਗਾ ਕਿਦੋਂ ਸੁਖ ਨਹੀਂ ਪ੍ਰਾਪਤ ਹੁੰਦਾ ਇੰਦਰ ਲੋਗ ਸਿ ਲੋਕਾ ਜੇ ਉਹ ਉੱਠੇ ਤਾ ਉਕਰ ਬਹਰੇ ਆਇਓ ਕਿਆ ਮੰਗਾਂ ਕਿ ਘਰ ਨਾਲ ਹਾਈ ਜੇ ਨੈਣ ਚਲੇ ਲੱਗ ਜਾਈ ਇਸ ਕਰਕੇ bina ਪ੍ਰਭੂ ਤੋਂ ਕਿਦੋਂ ਸੁਖ ਨਹੀਂ ਪਾਈਗਾ ਵਾਹਿਗੁਰੂ ਜੀ ਨਾ ਸਾਨੂੰ ਕਿਰਪਾ ਕਰਕੇ ਵਾਹਿਗੁਰੂ ਮਿਲਾ ਦਿਓ ਦੂਜੀ ਨਹੀਂ ਜਾ ਜੇ ਕਹੇ ਭਾਈ ਤੁਸੀਂ ਹੋਰ ਕਿਸੇ ਦੇਵੀ ਦੇ ਦੀ ਉਪਾਸਨਾ ਕਰ ਲੋ ਕਾ ਕੈਨੇ ਹਨ ਜਾਲ ਵਜੇ ਸਭ ਹੀ ਮਰਤ ਕੇ ਕੋਈ ਰਾਮ ਰਸੂਲ ਨਾ ਬਾਚਨ ਪਾਰੇ। ਦਾਨੂ ਦੇ ਫਨਿੰਤ ਰਾਤਰ ਪੂਰਖ ਕੋ ਪਾਏ ਮਟਾਏ। ਅੰਤ ਮਰੇ ਪਸ਼ਤਾਪ ਪਥੀ ਪਰ ਜੋ ਜਗ ਮੇ ਅਦਾਲ ਕਹਾਏ। ਰੋਮਨ ਲੈ ਅਕੇਲੀ ਕਾਹ ਕੇ ਜਾਇਤ ਕਾਹੇ ਨਾ ਪਾਇਨ ਕਾਏ। ਮਾਰੋ ਤੇ ਬਿਨ ਸਾਰੇ ਨਾਲ ਕਾਲ ਅੰਦਾ ਹੈ। ਦੂਸਰੀ ਕੋਈ ਜਗਾ ਨਹੀਂ ਫੇ ਸੰਤੋਸ਼ ਪ੍ਰਭੂ ਤੋਂ ਬਿਨਾ ਸੋਖ ਕਿਤੋਂ ਮਿਲੇਗਾ। ਸਾਰੇ ਨਾਲ ਕਾਲ ਹੀ ਖਾਈ ਜਾਵੇਗਾ। ਇਸ ਪ੍ਰਕਾਰ ਕਾਲ ਬਾਦਰਮਾ ਉਹ ਜਰਾ ਕਾਲ ਬਾ ਸ਼ਿਵ ਜੀ ਉਹ ਜਰਾ ਕਾਲ ਬਾਦਰ ਦੀ ਹਿੰਦਕਾਸਾ ਸ਼ਕਲ ਕਾਲ ਕਾ ਕੀਆ ਤਮਾਸ਼ਾ ਹੈ ਕੀ ਦੀ ਹੋਣੀ ਇਹ ਮਾਰਤੂ ਬਿਨ ਹੋਰ ਦੂਸਰੀ ਕੋਈ ਜਗਾ ਨਹੀਂ ਹੈ ਜਿਨੀਆਂ ਚੱਖਿਆ ਪ੍ਰੇਮ ਰਸ ਨੂੰ ਸ਼ੰਤ ਕਿਰਪਾ ਕਰਕੇ ਦਾਗੂਲੇ ਹੈ ਭਾਈ ਵਾਹਿਗੁਰੂ ਪ੍ਰੇਮ ਦੇ ਨਾਲ ਪ੍ਰਾਪਤ ਹੁੰਦਾ ਹੈ ਜਿਨ੍ਹਾਂ ਨੇ ਉਹਦੇ ਪ੍ਰੇਮ ਦੇ ਰਸ ਨੂੰ ਚੱਖਿਆ ਘਾ ਰਿਆ ਹੈ ਤਾਰਨ ਕੀਤਾ ਸਾਰੇ ਮੋਹ ਛੱਡ ਕੇ ਕਵਾਹਿਗੁਰੂ ਦੇ ਨਾਲ ਪਿਆਰ ਪਾ ਲਿਆ ਹੈ ਮਾਰੂਨ ਕੇ ਦਰਸ਼ਨ ਦੀ ਪਿਆਸ ਜਿਸ ਨਾਲ ਹੋਏ ਇੱਕ ਤਰਾਕੇ ਪਰ ਹਰ ਹੋਏ ਜਿਹਨੂੰ ਦਰਸ਼ਨ ਦੀ ਪਿਆਸ ਹੋਏ ਇੱਕ ਵਾਰੀ ਨੀਤੀ ਰਾਜੇ ਦੀਆਂ ਚੀਜ਼ਾਂ ਦਾ ਪਿਆਰ ਗਲੋਂ ਕਰ ਦੇਵੇ ਇਸ ਪ੍ਰਕਾਰ ਪ੍ਰੇਮ ਲਾਵੇ ਪੂਰਾ ਮਾਰੂਨ ਜਦੋਂ ਹੋਰ ਕਿਸੇ ਪਲਾਦਾਂ ਕੇ ਤਨ ਨਾਲ ਜੋੜੇ ਇਸੇ ਕਰਿ ਜਿਨੀ ਚਖਿਆ ਪੇਮ ਰਸ ਦੁਨੋਂ ਵੰਦ ਦੇ ਪੇਮ ਰਸ ਦੇ ਤਾਂ ਹੀ ਅੱਖੀਆਂ ਭਾਰਿਆ ਹੈ ਸਤ ਜੀ ਨੂੰ ਇਸ ਤ੍ਰਿਪਤ ਰਹੇ ਆਗਾ ਇਸ ਸ਼ਲੋਕ ਦੇ ਪਦਾਰਥਾਂ ਨੂੰ ਰਾਜ ਦੀ ਲੋੜ ਨਹੀਂ ਉਹਨਾਂ ਨੂੰ ਉਹ ਕਹਿੰਦੇ ਨੇ ਰਾਜ ਨਾ ਚਾਹੋ ਮੁਕਤ ਨਾ ਚਾਹੋ ਮੰਪੀਤ ਚਰਨ ਕਮਲਾਰੇ ਇਹ ਦੁਨੀਆਂ ਦੇ ਰਾਜ ਦੀ ਭੁੱਖ ਨਹੀਂ ਉਹਨਾਂ ਨੂੰ ਜਿਹਦੇ ਮਗਰ ਬਾਦੀਆਂ ਬਣਾਉਂਦੇ ਝਗੜਦੇ ਫਿਰਦੇ ਆ ਕਦੇ ਕਿਸੇ ਸੂਬੇ ਚ ਕਾਂਗਰਸ ਟੁੱਟ ਜਾਂਦੀ ਹੈ ਕਿਤੇ ਬਣ ਜਾਂਦੀ ਹੈ ਅਜਿਹੀ ਹਾਲਤ ਬਣੀ ਰਹਿੰਦੀ ਹੈ ਕੋਈ ਇਸ ਤਰ੍ਹਾਂ ਦੀ ਨਾਉਨ ਮਾਰਾ ਦੇ ਪ੍ਰੇਮ ਰਸਨ ਤੇ ਮੁਕਤੀ ਦੀ ਵੀ ਲੋੜ ਨਹੀਂ ਜਿਹੜੇ ਲੋਕ ਹੈ ਰਾਜੇ ਭਰਤੀ ਅੜ ਕੇ ਮੁਕਤ ਹੋਣ ਬਾਅਦ ਰਾਜ ਛੱਡ ਗਏ ਅਤੇ ਇਸ ਕਰਕੇ ਗੁਰਮੁਖ ਜਿਹੜੇ ਮੁਕਤੀ ਤੋਂ ਵੀ ਕਰੇ ਹਨ ਅਤੇ ਉਹਨਾਂ ਨੂੰ ਰਾਜਵਾਸ ਤੇ ਲੋਕ ਜਤਨ ਕਰਦੇ ਆ ਜਿਹੜਾ ਰਾਜ ਰਾਜ ਰਾਜਿਆਂ ਨੂੰ ਬਰਾਜ ਕਾਇਕ ਛੜਕਾ ਸੀ ਅਹੇ ਰਾਜ ਤੇ ਮੁਗਤਾਜ ਕਾ ਨੂੰ ਵੀ ਜਾਨਵਾਨ ਇਨ ਮਤੀ ਜਾਣੂ ਛੱਡ ਕੇ ਮੇਰੇ ਸਾਜੇ ਪਿਆਰ ਜੁੜੇ ਹੋਏ ਤੇ ਤ੍ਰਿਪਤ ਰਹੇ ਆਗਹਾ ॥ ਲੋਕ ਦੇ ਬਾਜ਼ਾਰਾਂ ਤੋਂ ਲੁਕਿਤ ਹੋ ਰਹੇ ਆਗਾਏ ਰਹੇ ਸਵਰਗ ਆਦਿਕਾਂ ਦੇ ਜੱਬ ਭੋਗਾ ਵੱਲੋਂ ਵੀ ਰੱਜ ਰਹੇ ਆ ਕੋਈ ਉਹਨਾਂ ਜੇ ਮਰਿ ਇੱਛਾ ਨਹੀਂ ਹੈ ਐਜੰਤ ਤਿੱਖੀ ਕਰਕੇ ਵਾਰ ਹੋ ਰੱਜ ਲਈ ਹੰਮ੍ਰਮ ਲੋਕ ਦੇ ਪਦਾਰਥ ਆਦਿਕਾਂ ਨੂੰ ਵੀ ਆਹ ਨਹੀਂ ਵਿਖੌਣ ਸਮਝਦੇ ਹਨ ਆਪ ਕੇ ਆਜ ਬੇਨਤੀ ਕਰ ਰਹੇ ਫਿਰ ਇਹ ਸੰਤੋਪਾ ਪ੍ਰਾਪਤ ਕਿਵੇਂ ਹੁੰਦਾ ਹੈ ਕਹਿੰਦੇ ਜਿਨ੍ਹਾਂ ਨੂੰ ਪ੍ਰਾਪਤ ਹੋਇਆ ਉਹਨਾਂ ਨੂੰ ਇਹ ਰਸਵਾ ਜੀਵਨ ਮੁਕਤੀ ਦਾ ਆਪਾ ਭਾਵ ਛੱਡ ਕੇ ਹੰਕਾਰ ਛੱਡ ਕੇ ਮੈਂ ਨਹੀਂ ਕਛੌਨ ਨਹੀਂ ਕਹਦਾ ਇਹਨਾਂ ਮੋਰਾ ਕਿਉਂ ਆਪਾ ਭਾਵ ਛੱਡ ਕੇ ਫਿਰ ਫਿਰ ਵੀ ਬੇਨਤੀਆਂ ਕਰਨੀਆਂ ਕਈ ਕਹਿੰਦੇ ਜੇ ਆਪਾ ਭਾਵ ਛੁੱਟ ਗਿਆ ਫਿਰ ਬੇਨਤੀਆਂ ਕਰਨ ਦੀ ਕੀ ਲੋੜ ਹੈ ਜਿਵੇਂ ਗੁਰੂ ਜਗਤਪਤ ਸਾਹਿਬ ਦੇ ਹਜ਼ੂਰ ਇਹ ਕੋਹਾਂ ਨੂੰ ਸਾਧ ਸੰਗੇਜੀ ਆਦ ਵਿੱਚ ਸਵਾਲ ਲੱਗੀ ਹੋਈ ਸੀ ਮਹਾਰਾਜਾ ਜਿਹੜਾ ਕਾਜੀ ਸੀ ਵੱਡਾ ਉਹ ਮਹਾਰਾਜੇ ਕੋਲ ਆਇਆ ਉਸ ਨੇ ਪੁੱਛਿਆ ਕਿ ਮਾਰਾ ਖੁਦਾਲਾ ਕੀ ਪਉਣਾ ਹੈ ਮਾਰਾ ਕਹਿੰਦੇ ਆਇਓ ਨਾ ਕਰੇ ਕੋਈ ਗਣਾ ਸਾਰੇ ਛੱਡ ਦੇਵੇ ਤੇ ਸਰੀਰ ਕਰਕੇ ਬੰਦਗੀ ਕਰੇ ਤੇ ਫੇਰ ਆਖੇ ਜੀ ਮਾਰਾ ਮੈਂ ਭੁੱਲਿਆ ਹੋਇਆ ਮੈਨੂੰ ਬਖਸ਼ ਲੋ ਇਹ ਸੁਣ ਕੇ ਕਹਿੰਦਾ ਮਾਰਾ ਤੁਸੀਂ ਰਾਣਾ ਕੋ ਆਤਾ ਜਿੰਜਾ ਨੂੰ ਕੋਈ ਆਇਓ ਨਹੀਂ ਕਰੇਗਾ ਤੇ ਫੇਰ ਕੀ ਲੋੜ ਆ ਬੇਨਤੀਆਂ ਕਰਨ ਦੀ ਉਹ ਆਪੋ ਬਖਸ਼ਾ ਜਾਏਗਾ ਹਸਦੇ ਗੁਰੂ ਕਲਨੀ ਦਰ ਕਹਿੰਦੇ ਚੰਗਾ ਕਾਲੀ ਆਉਦਾ ਮਨ ਤਕਾਸੀ ਵੇ ਤੇ ਜਦ ਬਾਅਦ ਨਹੀਂ ਜੋਰ ਲਾ ਰਿਹਾ ਕਾਲੀ ਦਾ ਮਨ ਨਾ ਕਿਹਾ ਮਾਰਾ ਕਹਿੰਦੇ ਇਸੇ ਕਰਕੇ ਮਨ ਦੇ ਅੱਗੇ ਬੇਨਤੀਆਂ ਕਰਨੀਆਂ ਮਨ ਨਾਲ ਵਾਗ ਦੀ ਅੱਗੇ ਸਰੀਰ ਕਰਕੇ ਉਹਨਾਂ ਨੂੰ ਛੱਡਣਾ ਹੈ ਕੋਈ ਮਨ ਕਰਕੇ ਫੇਰ ਵੀ ਬੇਨਤੀਆਂ ਜੁੜੇ ਰਹਿਣਾ ਹੈ ਕੰਝ ਹੀ ਹੋ ਸਕੇਗਾ ਆਪ ਤਿਆਗ ਬੇਨਤੀ ਕਰ ਆਪ ਦਾਵ ਛੱਡ ਕੇ ਆਪਿਆਵ ਦਾ ਵੀ ਤਿਆਗ ਕਰਕੇ ਬੇਨਤੀਆਂ ਕਰ ਰਹੀ ਏ ਦੇਹੋ ਪ੍ਰਭੂ ਲਾਡਲਾ ਅਬੇ ਬੇਨਤੀ ਕਰੋ ਹੈ ਪ੍ਰਭੂ ਸਾਨੂੰ ਆਵਲੇ ਲੜ ਸ਼ਰਨਤੀ ਪੱਲੇ ਤੇ ਲਾ ਲਓ ਆਵਲੇ ਸਿਧਿ ਪਾਦ ਸਾ ਨਾਮ ਰੂਪੀ ਲੜ ਪੱਲੇ ਤੇ ਲਾ ਲਓ ਜੋ ਹਰ ਕਾਮ ਤੋਂ ਮਿਲ ਆਈਆ ਅਬੇ ਮਹਾਰਾਜ ਜੇ ਪਰਮੇਸ਼ਰ ਨਾਲ ਮਿਲ ਗਏ ਹਨ ਉਹਨਾਂ ਦਾ ਵਿਛੋੜਾ ਨਾ ਹੋ ਜਾਂਦਾ ਹੋਊਗਾ ਇਹਨ ਸੱਚਾਰਥ ਪ੍ਰਕਾਸ਼ ਵਿੱਚ ਲਿਖਿਆ ਸਾਦੇ 3 ਕਰੋੜ ਜੀਵ ਇਹ ਬਿਆਨ ਹਨ ਸੁਲਾਸਤੀ ਨੇ ਆਰੀਆ ਦਾ ਜਿਹੜਾ ਮੁਖੀ ਹੋਇਆ ਉਹਨ ਲਿਖਿਆ ਕਿ ਸਾਦੇ 3 ਕਰੋੜ ਜੀਵ ਬਰਾ ਇਸ਼ਵਰ ਜੀ ਨੇ ਆ ਰਹੀ ਹੈ ਫਿਰ ਉਹ ਤੇ ਬਿਛੜ ਜਾਂਦਾ ਹੈ ਇਸ ਪ੍ਰਕਾਰ ਨਾ ਹੋਵੇ ਤੇ ਮਾਰਾ ਕੰਦੇ ਨਹੀਂ ਤਈਏ ਨਹੀਂ ਬਿਲਕੁਲ ਉਹ ਹਰ ਕਾਮ ਤੋਂ ਮਿਲ ਆਈਆ ਜਿਹੜੀਆਂ ਹਰੀ ਅਕਾਲਪੁਰਖ ਪਤੀ ਨੇ ਇੱਕ ਵਾਰੀ ਵਾਹਿਗੁਰੂ ਨੇ ਆਵਰ ਚ ਮੇਲ ਲਿਆ ਹਨ ਰੂਹਾਂ ਇਹ ਵਿਛੜ ਕਤ ਹੈ ਨਾ ਜਾਈ ਤਾ ਨਹੀਂ ਵਿਛੜ ਜਾਂਦੀਆਂ ਹਰ ਵਕਤ ਜਿਉਂ ਜਲ ਵਿੱਚ ਜਲਾਖਤਾਨਾ ਕਿਉਂ ਜੋਤੀ ਸੰਜੋਤ ਸਮਾਨਾ ਲੱਭ ਕੇ ਗਵਨ ਪਾਏ ਬਸਰਾਮ ਉਹਨਾਂ ਨੂੰ ਇਸ ਤਰ੍ਹਾਂ ਦੀ ਦਾਤ ਮਿਲਦੀ ਹੈ ਜਿਉਂ ਜਲ ਜਲਨਾ ਤਾਸ਼ਨਾ ਨਿਕਸੇ ਕਿਉਂ ਤੋ ਹੁਮਲੇ ਜਿਲਾਹੋ ਕਿਉਂ ਜਿਵੇਂ ਜਲ ਚ ਪਏ ਤੇ ਜਲ ਵੱਖਰਾ ਨਹੀਂ ਹੁੰਦਾ ਐ ਭਾਈ ਵੱਖਰੇ ਨਹੀਂ ਹੋਈਦਾ ਇਹੋ ਲਾਹੇ ਵਾਲਾ ਜਿਹੜਾ ਸ਼ੂਭਾ ਵੀ ਧੁੰਕੇ ਦੇ ਮਾਨਵਲੋਂ ਮਿਲ ਗਏ ਆ ਉਹ ਕਦੇ ਨਹੀਂ ਵਿਛਣਗੇ ਫੇਰ ਵਾਹ ਨੂੰ ਵੀ ਜੋਤ ਮਿਲ ਕੇ ਜੰਮਣ ਮਾਰ ਨਹੀਂ ਆਉਂਗੇ ਇਸੇ ਵਾਧੇ ਨਾਲ ਸਾਰੇ ਸਾਧਨ ਕਰਨੇ ਪੈਂਦੇ ਆ ਮਨੁੱਖਾ ਜਣੇ ਇਸੇ ਵਾਧੇ ਮਾਰਤ ਹੈ ਆਲ ਦੇ ਨਾਲ ਮਿਲਣ ਵਾਸਤੇ ਜਿਹੜੀਆਂ ਰੂਹਾਂ ਵਾਹਿਗੁਰੂ ਨੇ ਆਪਦੇ ਨਾਲ ਮਿਲਾ ਰਹੀਆਂ ਆ ਜੋ ਬਿਚੂ ਕੇ ਜੁਨਾਕ ਨਹੀਂ ਕੀਤੇ ਜਾਣਗੇ ਉਹ ਨਰਕਾਂ ਚ ਨਹੀਂ ਜਾਣਗੇ ਉਹ ਸਰਗਾਮ ਕੰਨੇ ਸੁਖਾਂ ਦੀ ਵਾਸ਼ਨਾ ਨਹੀਂ ਰਖਣਗੇ ਪ੍ਰਭ ਵੇਣ ਦੂਜਾ ਕੋ ਨਹੀਂ হে ਪ੍ਰਭ ਆਪ ਕੋ ਬਗੈਰ ਦੂਸਰਾ ਕੋਈ ਨਹੀਂ ਹੈ ਫੇਰ ਨਹੀਂ ਪ੍ਰਭ ਵੇਣ ਦੂਜਾ ਕੋ ਆਪ ਕਿਆ ਬਿੰਤੀ ਕਰੇ ਅਛੋਤੀ ਪ੍ਰਭੂ ਵੇਣ ਦੂਜਾ ਕੋ ਨਹੀਂ ਅੰਦੇ ਪ੍ਰਭੂ ਦੇ ਸ਼ਰਨ ਕੋ ਕੇ ਕਿਤਨੀ ਮੋ ਜੋੜ ਕੇ ਤੇ ਇਹ ਹੈ ਪ੍ਰਭੂ ਆਉ ਤੋਂ বিনা ਦੂਸਰਾ ਤਾਂ ਕੋਈ ਨਹੀਂ ਹੈ ਮਾਨਤ ਹਰ ਸਰਣਾ ਇਹ ਕਰਕੇ ਦੂਸਾ ਜੀ ਕਹਿੰਨੇ ਹਰੀ ਆਪ ਦੀ ਸ਼ਰਨ ਹਾਂ ਆਪ ਦੀ ਸ਼ਰਨ ਲੈਣੇ ਕਰਕੇ ਨਿਹਾਲ ਹੋਈ ਜਾਏ ਕੋਈ ਦੂਜਾ ਹੋਵੇ ਸਵਰੋ ਕਹੀਏ ਦੂਜਾ ਹੋਵੇ ਤਾਂ ਅਵਰੋ ਸ਼ਾਂਤ ਨਹੀਂ ਹੋਈਏ ਆਉ ਤੋਂ বিনা ਦੂਸਰਾ ਕੋਈ ਰਾਖਾ ਨਹੀਂ ਸਮਰੱਥ ਨਹੀਂ ਹੈ ਇਸ ਕਰਕੇ ਮਾਰਾ ਆਪ ਦੀ ਸ਼ਰਨ ਲੈਣੀ ਹੈ ਹਰੀ ਤੇਜੋਂ ਮੈਨਾਂ ਕਿਹਦੀ ਕਿੱਥੇ ਸਮਾਈ ਹੋਣੀ ਤੂੰ ਹੀ ਰੱਖਣ ਵਾਲਾ ਹੈ ਅਸੂ ਸੁਖੀ ਵਸੰਧੀਆ ਅਸੂ ਮਿਹਰ ਦੀ ਸਮਾਪਤੀ ਕਰੇ ਹਜ਼ੂਰ ਕਹਿੰਦੇ ਹਨ ਉਹ ਸੁਖ ਦੇ ਸਹਜ ਮਹਾਤਮ ਵਾਲ ਸਖੀਆਂ ਵਸਦੀਆਂ ਹਨ ਕਿੰਨਾ ਮਇਆ ਹਰ ਰਾ ਸਰਵੋਰ ਸੇ ਸੁ ਸ਼ਰਮਣ ਕਰਨੇ ਜੋ ਕ੍ਰਿਸ਼ੇ ਦੇ ਨਾਮ ਨੂੰ ਉਹਨਾਂ ਤੇ ਅਕਾਲ ਪੁਰਖਾਈ ਦੀ ਮਇਆ ਮਿਹਰਬਾਨੀ ਹੈ ਕਿਰਪਾਲਤਾ ਹਰੀ ਦਾਏ ਦੀ ਉਹ ਸੁਖ ਦੇ ਸਹਜ ਆਤਮ ਨੰਦ ਦੇ ਮਹਾਪੁਰਖ ਵਸਦੇ ਹਾਨੇ ਉਹ ਆ ਮੁਗਤ ਮੁਗਤ ਕਰੇ ਸੰਸਾਰ ਜਿਨ੍ਹਾਂ ਤੇ ਵਾਹਿਗੁਰੂ ਦੀ ਕਿਰਪਾ ਬਿਸ਼ਤੀ ਹੋਈ ਹੈ ਇਹੋ ਫਿਰ ਮੀਨਿ ਦਾ ਰੂਸਾ ਉਹਨੇ ਇੱਕ ਉਪਰਦੇਸ਼ ਦੇ ਕੇ ਇਹ ਮਹੀਨਾ ਇਥੇ ਸਮਾਪਤ ਕੀਤਾ ਹੈ ਪ੍ਰਭ ਵੇਣ ਜੀ ਜਾ ਤੂੰ ਮੀ ਨਾਨਕ ਹਰਿ ਸ਼ਿਰਨਾਏ ਅਸੂਰ ਸ਼ਕੀਰ ਨਸ਼ੰਦੀਆ ਜਿਨਾ ਮਾਇਆ ਹਰਿਆ ਵਾਹਿਗੁਰੂ ਦਾ ਖਾਲਸਾ ਵਾਹਿ Oh, mm -hmm. that's who